ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਵੱਲੋਂ ਦਿੱਤੇ ਗਏ ਬੰਦ ਦੇ ਸੱਦੇ ਤਹਿਤ ਜ਼ਿਲ੍ਹਾ nawanshahr ਦੇ Lieutenant General Vikram Singh Sub Divisional Hospital Balachaur ਵਿਖੇ ਵੀ ਹਸਪੀਟਲ ਵਿੱਚ ਤੈਨਾਤ ਡਾਕਟਰਾਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਲਾਈ ਹੜਤਾਲ ਤੇ ਬੈਠਣ ਕਾਰਨ ਅੱਜ ਸੋਮਵਾਰ ਨੂੰ ਹਸਪਤਾਲ ਵਿੱਚ OPD ਬੰਦ ਹੋਣ ਕਾਰਨ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਹੜਤਾਲ ਤੇ ਬੈਠੇ ਡਾਕਟਰਾਂ ਨੇ ਦੱਸਿਆ ਕਿ ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਦੇ ਸੱਦੇ ਤਹਿਤ ਉਹ ਪਹਿਲੇ 3 ਦਿਨ 11 ਵਜੇ ਤੱਕ ਮਰੀਜ਼ਾਂ ਦੀ OPD ਨਾ ਕਰਕੇ ਆਪਣਾ ਰੋਸ ਜ਼ਾਹਿਰ ਕਰਨਗੇ ਅਤੇ ਉਹਨਾਂ ਨੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਸਰਕਾਰਾਂ ਤੇ ਸਵਾਲ ਚੁੱਕੇ ਹਨ। ਇਸ OPD ਸੇਵਾਵਾਂ ਬੰਦ ਹੋਣ ਕਰਕੇ ਮਰੀਜ਼ਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲਾਈਨਾਂ ਵਿੱਚ ਲੱਗੇ ਮਰੀਜ਼ ਆਪਣੇ ਇਲਾਜ ਲਈ ਖੱਜਲ ਖੁਆਰ ਹੋ ਰਹੇ ਨੇ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ doctor ਜਤਿੰਦਰ ਹੈ।
ਸਰ ਜੀ, ਕੀ ਗੱਲਬਾਤ ਹੋਈ? ਅੱਜ ਪਤਾ ਲੱਗਿਆ ਹੜਤਾਲ ਚੱਲ ਰਹੀ ਹੈ ਸਰਕਾਰੀ ਹਸਪਤਾਲ balachour ਤੇ ਅਲੱਗ-ਅਲੱਗ ਪੂਰੇ ਜ਼ਿਲ੍ਹੇ ਤੇ ਪੂਰੇ ਪੰਜਾਬ ਦੇ ਵਿੱਚ।
ਹਾਂ, ਦੇਖੋ, ਸਾਡਾ ਮੇਨ ਜਿਹੜਾ ਮੁੱਦਾ ਹੈਗਾ ਸਿਕਿਉਰਿਟੀ ਦਾ ਹੈ। ਸਾਡੇ ਐਮਰਜੈਂਸੀ doctor ਜਿਹੜੇ ਦਿਨ ਰਾਤ ਡਿਊਟੀ ਕਰਦੇ ਹੈ, ਜਿਵੇਂ ਕਿ ਇੱਕ ਦੋ ਦਿਨ ਪਹਿਲਾਂ ਮੁਕੰਦਪੁਰੇ ਵੀ ਇੱਕ ਇੰਸੀਡੈਂਸ ਹੋਇਆ ਹੈ, ਸਾਡੇ doctor 'ਤੇ ਹਮਲਾ ਹੋਇਆ ਉੱਥੇ ਮਤਲਬ ਨਾ। ਅਤੇ ਸਾਨੂੰ ਸਰਕਾਰ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਸਾਨੂੰ ਮੇਨ ਜਿਹੜਾ ਸਿਕਿਉਰਿਟੀ ਦਿੱਤੀ ਜਾਵੇ, ਤਾਂ ਕਰਕੇ ਜਿਹੜਾ ਫੀਮੇਲ ਸਟਾਫ ਹੈ ਰਾਤ ਨੂੰ ਡਿਊਟੀ ਕਰਦਾ, ਦਿਨ ਨੂੰ ਕਰਦਾ ਹੈ, ਵੀ ਡਰ ਦੇ ਮਾਹੌਲ 'ਚ ਕੰਮ ਕਰ ਰਹੇ ਅਸੀਂ ਸਾਰਾ। ਅਤੇ ਪਲੱਸ ਇਹ ਕਿ ਸਟਾਫ ਜਿਹੜੀ ਡਿਊਟੀ ਬਹੁਤ ਜ਼ਿਆਦਾ, ਮਤਲਬ ਸਟਾਫ ਬਹੁਤ ਘੱਟ ਹੈ, ਪੋਸਟਾਂ 2800 ਪੋਸਟਾਂ ਮਤਲਬ ਡਾਕਟਰਾਂ ਦੀ ਖਾਲੀ ਪਈਆਂ ਹੈ ਅਤੇ ਉਹ ਕੰਮ ਸਾਨੂੰ ਬਹੁਤ ਜ਼ਿਆਦਾ ਕਰਨਾ ਪੈ ਰਿਹਾ, ਈਵਨਿੰਗ, ਨਾਈਟ, ਮਾਰਨਿੰਗ।
ਹਾਂਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਹੈਲਥ ਇੰਸਪੈਕਟਰ balachour.
ਸਰ ਜੀ, ਕੀ ਗੱਲਬਾਤ ਹੋਈ? ਅੱਜ ਹੜਤਾਲ ਕੀਤੀ ਆ?
ਗੱਲਬਾਤ ਵੀ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ, ਉਹਨਾਂ ਦੀਆਂ ਪੋਸਟਾਂ ਹਜੇ ਤੱਕ ਪੂਰੀਆਂ ਭਰੀਆਂ ਨਹੀਂ ਗਈਆਂ। 2800, ਜਿਵੇਂ doctor ਸਾਹਿਬ ਨੇ ਦੱਸਿਆ ਵੀ 2800 ਪੋਸਟਾਂ ਖਾਲੀ ਪਈਆਂ। ਦੂਜਾ ਵੱਡਾ ਜਿਹੜਾ ਮੇਨ ਮੁੱਦਾ ਆ, ਉਹ ਸਿਕਿਉਰਿਟੀ ਦਾ, ਜਿਵੇਂ ਕੱਲ੍ਹ doctor ਸਾਹਿਬ ਨੇ ਦੱਸਿਆ ਵੀ ਮੁਕੰਦਪੁਰ ਵਿਖੇ doctor ਸਾਹਿਬ 'ਤੇ ਹਮਲਾ ਹੋਇਆ। ਇਸੇ ਤਰ੍ਹਾਂ ਸਾਡਾ ਜਿਹੜੇ ਪੇਸ਼ੈਂਟ ਹੈਗੇ ਆ, ਇੱਕ ਡਾਕਟਰਸ ਨੂੰ ਆਪਣੀ ਕਪੈਸਿਟੀ ਤੋਂ ਦੁੱਗਣੇ ਤੋਂ ਚਾਰ ਗੁਣਾ ਮਤਲਬ ਕੰਮ ਕਰਨਾ ਪੈ ਰਿਹਾ। ਡਾਕਟਰਾਂ ਦੀਆਂ ਜਿਹੜੀਆਂ ਪੋਸਟਾਂ ਭਰੀਆਂ ਜਾਣੀਆਂ ਚਾਹੀਦੀਆਂ। ਦੂਜਾ ਨੰਬਰ ਹੈ ਵੀ ਡਾਕਟਰਸ ਦੇ ਜਿਹੜੇ ਭੱਤੇ ਹੈ, ਉਹ ਕਾਫੀ ਸਮੇਂ ਤੋਂ ਮਤਲਬ ਕੱਟੇ ਗਏ ਆ। ਇਹ ਤਾਂ ਕਦੇ ਵੀ ਨਹੀਂ ਹੋਇਆ ਵੀ ਭੱਤੇ ਕੱਟੇ ਜਾਣ, doctor ਕੰਮ ਕਰਦੇ ਰਹਿਣ। ਠੀਕ ਹੈ ਜੀ। ਇਸ ਕਰਕੇ ਜਿਹੜਾ ਸਾਡਾ ਮੇਨ ਮੁੱਦਾ ਆ ਸਿਕਿਉਰਿਟੀ ਔਰ ਪੋਸਟਾਂ ਫੁੱਲਫਿਲ ਕਰਨੀਆਂ ਡਾਕਟਰਸ ਨੂੰ। ਜਿੱਥੇ ਮੈਂ ਤਾਂ ਇਹ ਕਹਿੰਦਾ ਵੀ ਡਾਕਟਰਸ ਨੂੰ ਪਾਣੀ ਪੀਣ ਲਈ ਵੀ ਸਾਡੇ ਕੋਲ ਜਿਹੜੇ ਕਲਾਸ ਫੇਰ ਆ, ਉਹ ਨਹੀਂ ਹੈਗੇ।
ਇਹ ਹੜਤਾਲ ਕਿੰਨੇ ਤੋਂ ਕਿੰਨੇ ਸਮੇਂ ਲਈ ਅੱਜ ਮੁਕੰਮਲ ਹੋਈ ਹੈ?
ਅੱਜ ਮੁਕੰਮਲ ਜਿਹੜੀ ਸਾਡੀ ਸਟ੍ਰਾਈਕ ਸੀ, 8 ਤੋਂ 11 ਵਜੇ ਤੱਕ ਸੀ। ਜੇਕਰ ਮੰਗਾਂ ਮੰਨ ਲਈਆਂ ਗਈਆਂ ਤਾਂ ਸਟ੍ਰਾਈਕ ਮਤਲਬ ਵਾਪਸ ਲਈ ਜਾਊਗੀ। ਜੇਕਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸਟ੍ਰਾਈਕ ਆਪਾਂ ਵੱਧ ਸਮੇਂ ਲਈ ਵੀ ਕਰ ਸਕਦੇ ਹਾਂ।
ਅਗਲਾ ਕੀ ਏਜੰਡਾ ਤੁਹਾਡਾ ਇਸ ਤੋਂ ਬਾਅਦ, ਜੇਕਰ ਨਹੀਂ ਤੁਹਾਡੀ ਮੰਗਾਂ ਸਵੀਕਾਰ ਹੋਈਆਂ?
ਮੰਗਾਂ ਏਜੰਡਾ ਵੀ ਜੋ ਵੀ ਪੰਜਾਬ ਲੈਵਲ ਦੀ ਸਾਡੀ ਜਿਹੜੀ ਐਸੋਸੀਏਸ਼ਨ ਹੈ, ਜੋ ਵੀ ਫੈਸਲਾ ਲਏਗੀ, ਉਸ ਫੈਸਲੇ 'ਤੇ ਅਸੀਂ ਨਾਲੋਂ ਨਾਲ ਚੱਲਾਂਗੇ।
ਮੇਰਾ ਨਾਮ ਅਸ਼ੋਕ ਕੁਮਾਰ, ਪਿੰਡ ਬੁੱਲੇਵਾਲ। ਆਹ ਸਾਰੀਆਂ ਖਿੜਕੀਆਂ ਬੰਦ ਹੈ, ਪਰੇਸ਼ਾਨ। ਦੇਖੋ ਲੋਕੀ ਕਿੰਨੇ ਪਰੇਸ਼ਾਨ ਹੈ, ਕੋਈ ਬੱਚੇ ਵਾਲਾ, ਕੋਈ ਬਜ਼ੁਰਗ ਹੈ, ਕੋਈ ਆਪਣੀ ਪਰੇਸ਼ਾਨੀ ਦੇਖ ਕੇ ਕੋਈ ਨਹੀਂ ਇਹਨਾਂ ਦੀ ਸੁਵਿਧਾ ਵਾਸਤੇ ਦੇਖ ਰਿਹਾ ਆਲਾ ਦੁਆਲਾ।
ਬਹੁਤ ਔਖਾ ਹੈ ਜੀ ਇੱਦਾਂ ਤਾਂ। ਸਰਕਾਰੀ ਹਸਪਤਾਲਾਂ 'ਚ ਹੜਤਾਲਾਂ ਹੋਣ ਲੱਗ ਪੈਣ ਜਾਂ ਲੋਕਾਂ ਨੂੰ ਪਰੇਸ਼ਾਨ ਕਰਨਾ, ਫਿਰ ਸਰਕਾਰੀ ਹਸਪਤਾਲਾਂ 'ਚ ਆਉਣ ਦਾ ਵੀ ਕਿਆ ਫਾਇਦਾ? ਸਿਰਫ 2-2 ਰੁਪਏ ਦੀ ਗੋਲੀਆਂ ਲਈ ਥੋੜ੍ਹੀ ਮੈਂ ਇੱਥੇ ਆਉਣਾ ਪਈ, ਜੇ ਤੁਹਾਡੀ ਸੁਵਿਧਾ ਹੀ ਨਹੀਂ ਇੱਥੇ ਕੋਈ ਹੈਗੀ।
ਹਾਂਜੀ ਭਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਬਖਸ਼ੀਸ਼ ਸਿੰਘ ਹੈ, ਮੈਂ ਸਾਬਕਾ ਸਰਪੰਚ ਪਿੰਡ ਮਾਜਰਾ ਜੱਟਾਂ ਤੋਂ ਹਾਂ।
ਦਵਾਈ ਲੈਣ ਆਏ ਤੁਸੀਂ ਅੱਜ?
ਇਸ ਕਰਕੇ ਮੇਰੀ ਇਹ ਦਾੜ੍ਹ ਦਰਦ ਕਰਦੀ ਸੀ, ਦੋ ਹਫ਼ਤੇ ਤੋਂ ਦਵਾਈ ਲੈਂਦਾ ਸੀ, ਅੱਜ ਦਾੜ੍ਹ ਕੱਢਣੀ ਸੀਗੀ, ਇਸ ਕਰਕੇ ਮੈਂ ਹਸਪਤਾਲ ਪਹੁੰਚਿਆ ਸੀਗਾ। ਅਤੇ ਇਸ ਕਰਕੇ ਉਹ ਅੱਜ ਇਹਨਾਂ ਦੀ ਡਾਕਟਰਾਂ ਦੀ ਹੜਤਾਲ ਹੋਣ ਕਰਕੇ ਅਤੇ ਕਾਫੀ ਰਸ਼ ਲੱਗਿਆ ਵਾ, ਇਸ ਕਰਕੇ ਕਾਫੀ ਲੋਕ ਪਰੇਸ਼ਾਨ ਹੁੰਦੇ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀਆਂ ਡਾਕਟਰਾਂ ਦੀਆਂ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੁਣ ਤੋਂ ਬੰਦ ਹੋ ਜਾਵੇ।
ਤੇ OPD ਸੇਵਾਵਾਂ ਬੰਦ ਆ ਕਿੰਨੇ?
ਸਾਰੀਆਂ ਬੰਦ ਹੈ, ਮੈਂ ਪਤਾ ਕੀਤਾ ਸੀਗਾ, doctor ਵੀ ਕੋਈ ਨਹੀਂ ਬੈਠਾ। ਇਸ ਕਰਕੇ 11 ਵਜੇ ਤੱਕ ਕਹਿੰਦੇ ਹੜਤਾਲ ਹੈ। ਇਸ ਕਰਕੇ ਲੋਕ ਕਾਫੀ ਪਰੇਸ਼ਾਨ ਹੈ। ਗਰਮੀ ਦਾ ਮੌਸਮ ਹੈ, ਦੂਜੀ ਕਿ ਬਿਜਲੀ ਵੀ ਹੈ ਨਹੀਂ ਹਸਪਤਾਲ ਦੇ ਵਿੱਚ, ਕੋਈ ਜਨਰੇਟਰ ਦਾ ਅਰੇਂਜਮੈਂਟ ਨਹੀਂ ਹੈਗਾ। ਇਸ ਕਰਕੇ ਸਰਕਾਰ ਨੂੰ ਇਹਨਾਂ ਦੀਆਂ ਜਿਹੜੇ ਡਾਕਟਰਾਂ ਦੀਆਂ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ।
ਹਾਂਜੀ, ਸਾਨੂੰ 3 ਘੰਟੇ ਹੋ ਗਏ।
ਕਿੰਨਾ ਟਾਈਮ ਹੋ ਗਿਆ ਖੜੇ ਨੂੰ? ਅੱਜ ਹੜਤਾਲ ਚੱਲਦੀ ਇਹਨਾਂ ਦੀ, ਕਿਆ ਕਹਿਣਾ ਚਾਹੁੰਦੇ ਆ?
ਹਾਂਜੀ, 8:30 ਵਜੇ ਦਾ ਜੀ ਇੱਥੇ ਖੜ੍ਹੇ ਹਾਂ, ਕੋਈ ਨਹੀਂ ਕਹਿੰਦੇ 11 ਵਜੇ ਤੋਂ ਬਾਅਦ ਕਹਿੰਦੇ
ਗੌਰਮੈਂਟ ਹਸਪੀਟਲ ਦੇ ਵਿੱਚ ਕੋਈ ਹੜਤਾਲ ਨਹੀਂ ਹੋਣੀ ਚਾਹੀਦੀ ਹੈ, ਨਹੀਂ ਹੋਣੀ
ਹੜਤਾਲ ਨਹੀਂ ਹੋਣੀ ਚਾਹੀਦੀ।
ਖਿੜਕੀ ਖੋਲ੍ਹਾਂਗੇ।
ਚਾਹੀਦੀ ਗੌਰਮੈਂਟ ਹਸਪੀਟਲ ਦੇ ਵਿੱਚ ਹੜਤਾਲ। ਵਿੱਚ ਗਰੀਬ ਬੰਦਿਆਂ ਦਾ ਹਸਪੀਟਲ ਹੈ ਇਹ।
ਉਹ ਸਵੇਰ ਦੇ ਲੋਕੀ ਪਰੇਸ਼ਾਨ ਹੋ ਰਹੇ ਨੇ, ਕੋਈ ਪਰਚੀ ਨਹੀਂ ਕੱਟ ਰਹੀ, ਕੋਈ ਕੁਛ ਨਹੀਂ ਹੋ ਰਿਹਾ, ਕੋਈ ਦਵਾਈਆਂ ਦੀ।
ਇੱਥੇ ਸਾਰੀ ਗਰੀਬ ਜਨਤਾ ਦੇਖੋ ਕਿੰਨੀ ਪਰੇਸ਼ਾਨ ਹੋ ਰਹੀ ਆ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ।